ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਅਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਕਣਕ ਨੂੰ ਇਸ ਸਮੇਂ ਸੁੰਡ ਪੈ ਰਿਹਾ, ਗੁਲਾਬੀ ਸੁੰਡੀ ਜਾਂ ਗੋਹ ਵਾਲੀ ਸੁੰਡੀ ਪੈ ਰਹੀ ਹੈਗੀ, ਉਹਦਾ ਕਿੰਨਾ ਕੁ ਆਪਣਾ ਨੁਕਸਾਨ ਕਰ ਸਕਦੇ ਤੇ ਕੀ ਆਪਾਂ ਉਸ ਦਾ ਇਲਾਜ ਕਰ ਸਕਦੇ ਹਾਂ। ਜੋ ਕਿਸਾਨ ਵੀਰ ਨਵੇਂ ਆ, ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣ। ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਜਾਣਦੇ ਹਾਂਗੇ ਕਿ ਇਸ ਵਾਰ ਪਿਛਲੇ 2 ਸਾਲਾਂ ਤੋਂ ਸੁਪਰ ਸੀਡਰ ਵਾਲੀ ਕਣਕ ਤੇ ਬਹੁਤ ਜ਼ਿਆਦਾ ਲੋਕ ਕਿਸਾਨ ਭਰਾ ਵਿਸ਼ਵਾਸ ਕਰ ਰਹੇ ਆ ਜਾਂ ਬਹੁਤ ਜ਼ਿਆਦਾ ਬਿਜਾਈ ਹੋ ਰਹੀ ਆ। ਤੇ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਤੇ ਹੈਪੀ ਸੀਡਰ ਵਾਲੀ ਕਣਕ ਦੇ ਵਿੱਚ ਜਿਹੜੀ ਜ਼ਿਆਦਾਤਰ ਸਮੱਸਿਆ ਗੀ, ਉਹ ਇਹ ਗੁਲਾਬੀ ਸੁੰਡੀ ਜਾਂ ਗੋਹ ਵਾਲੀ ਸੁੰਡ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈਗੀ। ਤੇ ਹੁਣ ਆਪਾਂ ਰੋਜ਼ ਦੇ ਵੀਡੀਓ ਦੇਖਦੇ ਆਂਗੇ ਕਿ ਵਾਹਣਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੁਲਾਬੀ ਸੁੰਡੀ ਆ ਉਹ ਨੁਕਸਾਨ ਕਰ ਰਹੀ ਆ। ਵਿੱਚ ਵਿੱਚ ਤਾਂ ਖੇਤਾਂ ਦੇ ਖੇਤਾਂ ਨੂੰ ਇਹ ਵਿਹਲਾ ਕਰੀ ਜਾ ਰਹੀ ਹੈਗੀ। ਪਰ ਕਿਸਾਨ ਭਰਾਵੋ, ਜਿਹੜਾ ਨੁਕਸਾਨ ਆ ਇਹ ਤੁਸੀਂ ਆਪ ਆਪਣੇ ਖੇਤ ਵਿੱਚ ਦੇਖਣਾਗਾ ਵੀ ਤੁਹਾਡੇ ਖੇਤ ਵਿੱਚ ਕਿੰਨਾ ਕੁ ਨੁਕਸਾਨ ਹੋ ਰਿਹਾ। ਜੇਕਰ ਤੁਹਾਡੇ ਖੇਤ ਦੇ ਵਿੱਚ ਏਕੜ ਦੇ ਵਿੱਚ ਇੱਕ ਦੋ ਜਗ੍ਹਾ ਤੇ ਪੰਜ ਚਾਰ ਬੂਟਿਆਂ ਨੂੰ ਗੁਲਾਬੀ ਸੁੰਡੀ ਜਾਂ ਸੁੰਡ ਇਹ ਖਰਾਬ ਕਰ ਰਿਹਾ, ਫਿਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਫਿਰ ਉਹ ਇੰਨਾ ਜ਼ਿਆਦਾ ਨੁਕਸਾਨ ਨਹੀਂ ਕਰੂਗੀ। ਪਰ ਜੇਕਰ ਤੁਹਾਡੇ ਖੇਤ ਦੇ ਵਿੱਚ ਇਹ ਦੱਗੀਆਂ ਦੇ ਵਿੱਚ ਹਮਲਾ ਕਰ ਚੁੱਕੀ ਆ, ਜਿਵੇਂ ਖੇਤ ਦੇ ਵਿੱਚ ਘੱਟੋ ਘੱਟ 5-6 ਥਾਵਾਂ ਤੇ ਦੱਗੀਆਂ ਬਹੁਤ ਇਹਨੇ ਖਾ ਚੁੱਕੀ ਹੈਗੀ, ਤਾਂ ਉੱਥੇ ਉਹ ਨੁਕਸਾਨ ਆਪਾਂ ਉਹਨੂੰ ਗਿਣਾਂਗੇ ਤੇ ਫਿਰ ਆਪਾਂ ਉਹਦਾ ਇਲਾਜ ਕਰਨ ਵੱਲ ਜਾਵਾਂਗੇ। ਕਿਸਾਨ ਭਰਾਵੋ, ਇਹਦੇ ਇਲਾਜ ਆਪਾਂ ਦੋ ਤਰੀਕਿਆਂ ਨਾਲ ਕਰ ਸਕਦੇ ਹਾਂ। ਨੰਬਰ 1 ਤੇ ਤਾਂ ਪਾਣੀ ਜੇਕਰ ਲਾਉਣਾਗਾ ਤੁਸੀਂ ਤਾਂ ਉਹ ਉਦੋਂ ਇਲਾਜ ਕਰ ਸਕਦੇ ਆ। ਜੇਕਰ ਤੁਸੀਂ ਪਾਣੀ ਲਾ ਚੁੱਕੇ ਹੋ, ਫਿਰ ਆਪਾਂ ਨੂੰ ਸਪਰੇਅ ਦੇ ਤੌਰ ਤੇ ਇਹਦਾ ਇਲਾਜ ਕਰਨਾ ਪਵੇਗਾ। ਹੁਣ ਨੰਬਰ 1 ਦੀ ਗੱਲ ਕਰਦੇ ਆ। ਜੇਕਰ ਤੁਸੀਂ ਕਿਸਾਨ ਭਰਾਵੋ ਪਾਣੀ ਲਗਾਉਣਾਗਾ, ਫਿਰ ਤੁਸੀਂ ਕੀ ਕਰ ਸਕਦੇ? ਜਦ ਕਲੋਰੋਪੈਰੀਫਾਸ ਆ ਜਿਹੜੀ 20% ਵਾਲੀ, ਉਹ ਤੁਸੀਂ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਮਿੱਟੀ 'ਚ ਰਲਾ ਕੇ ਪਾਣੀ ਦੇ ਮੂਹਰੇ ਛਿੱਟਾ ਦੇ ਸਕਦੇ ਹੋ, ਜਾਂ ਫਿਰ ਪਾਣੀ ਭਰ ਕੇ ਵਾਹਣ ਨੂੰ ਜਦੋਂ ਪਾਣੀ ਭਰ ਦਿੰਦੇ ਹੋ, ਉਦੋਂ ਜਦੋਂ ਭਰ ਗਿਆ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਛਿੱਟਾ ਮਾਰ ਸਕਦੇ ਹੋ। ਜਦੋਂ ਭਰ ਗਿਆ ਨਾਲ ਦੀ ਨਾਲ ਛਿੱਟਾ ਮਾਰਨਾ ਗਾ, ਕਿਉਂਕਿ ਉਸ ਤੋਂ ਬਾਅਦ ਜਿਹੜਾ ਆਪਣਾ ਪਾਣੀ ਆ ਉਹ ਸਾਰੇ ਖੇਤ ਵਿੱਚ ਨਹੀਂ ਰਹਿੰਦਾ, ਉਹ ਜੀਰਨ ਲੱਗ ਜਾਂਦਾ। ਇਹਦਾ ਛਿੱਟਾ ਮਾਰ ਸਕਦੇ ਹੋ। ਨੰਬਰ 2 ਦੇ ਉੱਤੇ ਤੁਸੀਂ ਜਿਹੜੀ ਆਪਣੀ ਹੈਗੀ ਬਾਇਫੈਂਥਰਿਨ, ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦਾ ਤੁਸੀਂ ਮਿੱਟੀ 'ਚ ਰਲਾ ਕੇ ਛਿੱਟਾ ਮਾਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਇਲਾਜ ਦੀ। ਕਿਸਾਨ ਭਰਾਵੋ, ਜੇਕਰ ਤੁਸੀਂ ਪਾਣੀ ਲਗਾ ਚੁੱਕੇ ਹੋ, ਫਿਰ ਆਪਾਂ ਪਾਣੀ ਦੁਬਾਰੇ ਲਾ ਨਹੀਂ ਸਕਦੇ, ਤਾਂ ਕਿਉਂਕਿ ਆਪਣੀ ਫਿਰ ਕਣਕ ਮਰ ਸਕਦੀ ਹੈਗੀ। ਇਸ ਕਰਕੇ ਫਿਰ ਆਪਾਂ ਨੂੰ ਸਪਰੇਅ ਕਰਨੀ ਪੈਣੀ ਹੈ। ਸਪਰੇਅ ਦੇ ਵਿੱਚ ਹੁਣ ਤੁਸੀਂ ਕੀ ਕਰਨੀ ਆ, 50 ml ਜਿਹੜੀ ਕੋਰਾਜਨ ਆ, ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਛਿੜਕਾਅ ਕਰਕੇ ਇਸ ਤੋਂ ਵਧੀਆ ਛੁਟਕਾਰਾ ਪਾ ਸਕਦੇ ਹੋਗੇ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਵੀਡੀਓ ਆਪਣੇ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਜਿਨ੍ਹਾਂ ਨੂੰ ਸੁੰਡ ਦੀ ਜਾਂ ਗੁਲਾਬੀ ਸੁੰਡੀ ਦੀ ਜਾਂ ਗੋਹ ਵਾਲੀ ਸੁੰਡੀ ਦੀ ਕਣਕ ਵਿੱਚ ਸਮੱਸਿਆ ਆ ਰਹੀ ਆ, ਉਹ ਆਪਣਾ ਸਮੇਂ ਸਿਰ ਇਲਾਜ ਕਰਕੇ ਆਪਣੇ ਹੋਣ ਵਾਲੇ ਨੁਕਸਾਨ ਨੂੰ ਬਚਾ ਸਕਣ। ਕਿਸਾਨ ਭਰਾਵੋ, ਕੁਝ ਕਿਸਾਨ ਵੀਰ ਕੀ ਕਰ ਰਹੇ ਹੈਗੇ ਕਿ ਜਿਵੇਂ ਹੁਣ ਆਪਾਂ ਪਾਣੀ ਲਗਾ ਚੁੱਕੇ, ਉਹ ਬਾਅਦ ਦੇ ਵਿੱਚ ਵੀ ਕਲੋਰੋ ਦਾ ਛਿੱਟਾ ਮਾਰੀ ਜਾ ਰਹੇ ਆ, ਉਹਨੇ ਕੋਈ ਰਿਜ਼ਲਟ ਨਹੀਂ ਦੇਣਾ। ਇਸ ਕਰਕੇ ਜੇਕਰ ਤੁਸੀਂ ਪਾਣੀ ਲਗਾ ਚੁੱਕੇ ਤਾਂ ਤੁਹਾਨੂੰ ਸਪਰੇਅ ਹੀ ਕਰਨੀ ਪੈਣੀ ਆ। ਜੇ ਤੁਸੀਂ ਪਾਣੀ ਲਗਾਉਣਾਗਾ, ਫਿਰ ਤੁਸੀਂ ਕਲੋਰੋ ਦਾ ਛਿੱਟਾ, ਬਾਈਫੈਂਥਰੀਨ ਦਾ ਛਿੱਟਾ ਮਿੱਟੀ 'ਚ ਲਾ ਕੇ ਮਾਰ ਸਕਦੇ ਹੋ। ਕਿਸਾਨ ਭਰਾਵੋ, ਬਹੁਤ ਬਹੁਤ ਧੰਨਵਾਦ ਤੇ ਆਪਣੇ YouTube channel ਤੇ Facebook page ਨੂੰ ਲਾਈਕ ਤੇ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ।